ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ D D S News channel. ਆ ਨਾਭਾ ਨਗਰ ਕੌਂਸਲ ਦੇ ਬਾਹਰ, ਨਾਭਾ ਨਗਰ ਕੌਂਸਲ ਇੱਧਰਲੇ ਹੱਥ ਪੈਂਦੀ ਹੈ ਤੇ ਨਾਭਾ ਕੌਂਸਲ ਦੇ ਸਾਹਮਣੇ ਬਿਲਕੁਲ ਕੋਠੀ ਪੈਂਦੀ ਹੈ, ਈਓ ਸਾਹਿਬ ਦੀ ਕੋਠੀ ਕਹਿ ਦਿੰਦੇ ਆ, ਲੋਹਰਾਂ ਗੇਟ।
ਬਿਲਕੁਲ ਜੀ,
ਠੀਕ ਹੈ, ਉਹ ਤੋਂ ਬਾਅਦ ਫੇਰ ਵੀ ਇਹ ਰੌਲਾ ਪਿਆ। ਹੁਣ ਕੀ ਰੌਲਾ ਹੈ, ਨਵਾਂ ਨਵਾਂ ਰੌਲਾ ਕੀ ਹੈ?
ਦੇਖੋ ਜੀ, ਲੰਮੇ ਸਮੇਂ ਤੋਂ ਜਿਹੜਾ ਨਾਭੇ ਦਾ ਰੌਲਾ ਪੈ ਰਿਹਾ, ਕਿਉਂਕਿ ਇੱਥੇ ਟਰਾਲੀ ਚੋਰੀ ਹੋ ਕੇ ਆਈਆਂ ਨੇ ਸੰਭੂ ਤੋਂ, ਉਹਨਾਂ ਦੇ ਬਾਈ ਪਾਰਟਸ ਹਜੇ ਮਿਲੀ ਜਾ ਰਹੇ ਨੇ।
ਹੂੰ ਹੂੰ
ਜੋ ਜਿਹੜਾ ਸਮਾਨ ਆ ਸਾਡਾ ਸੰਭੂ ਤੋਂ ਚੋਰੀ ਹੋ ਰਿਹਾ, ਉਹ ਮਿਲ ਰਿਹਾ।
ਹੂੰ
ਉਹਦੇ ਸੰਬੰਧਿਤ ਹੀ ਸਾਨੂੰ ਪਤਾ ਲੱਗਿਆ ਸੀ।
ਉਹ ਕੇਸ ਸੇ- ਇਹਦੇ ਵਿੱਚ ਹੀ ਹੈ ਜਾਂ ਅਲੱਗ ਹੈ?
ਹਾਂ ਜੀ,
ਕਿਉਂਕਿ ਉਹ ਚ ਤਾਂ ਉਹ ਜ਼ਮਾਨਤ ਵੀ ਕਰਾ ਗਿਆ ਜਿਹਦੇ ਇਲਜ਼ਾਮ ਲਾਏ ਸੀ।
ਬਿਲਕੁਲ।
ਹੂੰ।
ਦੇਖੋ, ਪੰਕਜ ਪੱਪੂ ਕਹਿੰਦਾ ਜੀ ਮੇਰੇ ਤੇ ਦੋ ਪਰਚੇ ਹੋ
ਮਨੀਸ਼ ਚਾਵਲਾ ਉਰਫ ਪੰਕਜ ਪੱਪੂ।
ਉਹ ਕਹਿ ਰਿਹਾ ਵੀ ਮੇਰੇ ਤੇ ਦੋ ਪਰਚੇ ਹੋ ਗਏ।
ਅੱਛਾ।
ਇਹ ਗੱਲਬਾਤ ਹੈ ਉਹ।
ਠੀਕ ਹੈ, ਹੁਣ ਕੀ ਕੀ ਅੱਜ ਇਹ ਉਹਦੀ ਕੋਠੀ ਕਿਉਂ ਤੁਸੀਂ ਘੇਰੀ ਹੈ?
ਸਾਨੂੰ ਜੀ ਸੂਤਰਾਂ ਤੋਂ ਪਤਾ ਲੱਗਿਆ ਸੀ, ਜਿਹੜਾ ਪੰਕਜ ਪੱਪੂ ਟਰਾਲੀਆਂ ਲੈ ਕੇ ਆਇਆ ਸੰਭੂ ਤੋਂ, ਉਹ ਬਾਈ ਭਰ ਕੇ ਲੈ ਕੇ ਆਇਆ ਸਮਾਨ ਦੀਆਂ।
ਹੂੰ ਅੱਛਾ।
ਤੇ ਬਾਕੀ ਟਰਾਲੀਆਂ ਦਾ ਸਮਾਨ ਵੀ ਆ। ਇੱਥੇ ਜਿਹੜੇ ਈਓ ਸਾਹਿਬ ਨਗਰ ਕੌਂਸਲ ਨਾਭਾ ਦੇ ਨੇ, ਉਹਨਾਂ ਨੂੰ ਜਿਹੜੀ ਕੋ- ਕੋਠੀ ਅਲਾਟ ਹੋਈ ਹੋਈ ਆ, ਉਹਦੇ ਵਿੱਚ ਸਮਾਨ ਪਿਆ ਜੀ ਕਾਫੀ ਜ਼ਿਆਦਾ।
ਹੂੰ ਹੂੰ ਓਕੇ।
ਸੋ ਉਹ ਅਸੀਂ ਸੀਆਈ ਸਟਾਫ ਨੂੰ ਅੱਜ ਰਿਟਨ ਦੇ ਵਿੱਚ, ਲਿਖਤੀ ਦੇ ਵਿੱਚ ਦਿੱਤਾ ਸੀ, ਅਪੀਲ ਕੀਤੀ ਸੀ ਵੀ ਆ ਕੇ ਸਾਡਾ ਸਮਾਨ ਕਢਾਓ।
ਹੂੰ
ਉਹ ਟੀਮ ਪਹੁੰਚੀ ਵੀ ਸੀਗੀ।
ਠੀਕ ਹੈ।
ਪਰ ਉਹ ਕਹਿੰਦੇ ਜੀ, ਜਦੋਂ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਸਾਡਾ ਸਮਾਨ ਪਿਆ, ਤਾਂ ਉਹ ਕਹਿੰਦੇ ਵੀ ਇਹ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਐਸਡੀਐਮ ਸਾਹਿਬ ਜਾਂ ਕੋਈ ਮੈਜਿਸਟ੍ਰੇਟ ਤੋਂ ਨਾਲ ਲੈ ਕੇ ਉਹਨਾਂ ਤੋਂ ਕਢਵਾਵਾਂਗੇ।
ਹੂੰ।
ਸੋ ਅਸੀਂ ਟਾਈਮ ਦਿੱਤਾ, ਸ਼ਾਇਦ ਕੱਲ੍ਹ ਆ ਕੇ ਕਢਵਾਉਂਦੇ ਆ। ਦੇਖਦੇ ਆ ਬਈ ਮੋਰਚਾ ਸਾਡਾ ਪੱਕਾ।
ਮੋਰਚਾ ਪੱਕਾ ਹੈ?
ਪੱਕਾ, ਦਿਨ ਰਾਤ ਦਾ ਮੋਰਚਾ ਹੋਊਗਾ ਜੀ।
ਦਿਨ ਰਾਤ ਦਾ?
ਬਿਲਕੁਲ।
ਮਤਲਬ ਸੂਈ ਤੁਸੀਂ ਪੱਕੀ ਰੱਖੀ ਬੈਠੇ ਹੋ।
ਦੇਖੋ ਜੀ, ਸਾਡੇ ਸੂਤਰਾਂ ਨੇ ਦੱਸਿਆ ਸਾਨੂੰ, ਜਿਵੇਂ ਸਾਨੂੰ ਦੱਸਿਆ, ਭੈਣ ਭਰਾ ਹੁੰਦੇ ਨੇ ਜਿਹੜੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਉਹਨਾਂ ਲੋਕਾਂ ਨੂੰ ਆਪਾਂ ਜੱਗ ਜ਼ਾਹਰ ਨਹੀਂ ਕਰਦੇ ਜੋ ਸਾਡੀ ਮਦਦ ਕਰਦੇ ਆ।
ਹੂੰ। ਠੀਕ ਹੈ। ਹੂੰ।
ਠੀਕ ਆ, ਆਪਾਂ ਉਹਨਾਂ ਨੂੰ ਸੂਤਰ ਕਹਿ ਕੇ ਬੁਲਾ ਲੈ ਸੰਬੋਧਨ ਕਰਦੇ ਆ।
ਹੂੰ
ਸੋ ਉਹੀ ਭੈਣ ਭਰਾਵਾਂ ਦੇ ਥਰੂ ਸਾਨੂੰ ਪਤਾ ਲੱਗਿਆ ਵੀ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਸਮਾਨ ਪਿਆ।
ਹੂੰ ਹੂੰ
ਸੋ ਜਿੰਨਾ ਚਿਰ ਉਹ ਬਰਾਮਦ ਨਹੀਂ ਹੁੰਦਾ, ਮੰਨ ਲਓ ਅਸੀਂ ਘਰਾਂ ਨੂੰ ਚਲੇ ਜਾਂਦੇ ਆ, ਉਹ ਸਮਾਨ ਉਰਾਂ ਪਰਾਂ ਹੋ ਜਾਂਦਾ, ਤਾਂ ਉਹਦੇ ਵਿੱਚ ਸਾਨੂੰ ਮਤਲਬ ਜਿਹੜਾ ਉਹ ਕਚਿਆਈ ਵਾਲੀ ਗੱਲ ਹੋਊਗੀ।
ਹੂੰ ਜਿਹੜੀ ਕੋਠੀ ਦੀ ਤੁਸੀਂ ਗੱਲ ਕਰਦੇ ਹੋ, ਜਿਹੜੀ ਜਗ੍ਹਾ ਦੀ ਤੁਸੀਂ ਈਓ ਦੀ ਕੋਠੀ ਦੀ ਗੱਲ, ਈਓ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ?
ਦੇਖੋ ਜੀ,
ਗੁਰਚਰਨ ਸਿੰਘ ਗਿੱਲ ਕਾਰਜਸਾਧਕ ਅਫਸਰ ਨੇ, ਈਓ ਨੇ ਨਾਭਾ ਦੇ, ਉਹਨਾਂ ਨਾਲ ਗੱਲਬਾਤ ਹੋਈ?
ਅਸੀਂ ਗੁਰ- ਬਿਲਕੁਲ ਜੀ। ਦੇਖੋ ਜੀ, ਉਹਨਾਂ ਨਾਲ ਸਾਡਾ ਕੋਈ ਗੱਲ ਕਰਨ ਦਾ ਮਕਸਦ ਨਹੀਂ ਹੈ।
ਠੀਕ ਹੈ।
ਕਿਉਂਕਿ ਸੋ ਅਸੀਂ ਜਿਹੜੀ ਐਫ ਆਈ ਆਰ ਦਰਜ ਹੋਈ ਹੋਈ ਆ, ਜਿਹੜੀ ਸਾਡੀ ਇਨਕੁਆਇਰੀ ਚੱਲ ਰਹੀ ਆ, ਉਹਨਾਂ ਨੂੰ ਦਿੱਤਾ, ਕਿਉਂਕਿ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ।
ਹੂੰ। ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਸਾਡੀ ਇਹਦੇ ਪੁਸ਼ਟੀ ਸੰਤੁਸ਼ਟੀ ਕਰਾਓ, ਸਾਡੀ ਤਸੱਲੀ ਕਰਾਓ।
ਹੂੰ
ਸੋ ਉਸੇ ਵਿਸ਼ੇ ਨੂੰ ਲੈ ਕੇ ਅਸੀਂ ਬੈਠੇ ਹਾਂ।
ਮੈਂ ਤੁਸੀਂ ਚਾਹੁ- ਅਹ ਚਾਹੁੰਦੇ ਹੋ ਵੀ ਕੋ- ਕੋ- ਕੋਠੀ 'ਚ ਜਿਵੇਂ ਤੁਹਾਨੂੰ ਸ਼ੱਕ ਹੈ, ਉਹ ਕਿਵੇਂ ਤੁਹਾਡੀ ਸੰਤੁਸ਼ਟੀ ਹੋਊ, ਕਿਵੇਂ ਤਸੱਲੀ ਹੋਊ ਕਿਵੇਂ?
ਤਸੱਲੀ ਜੀ ਦੇਖੋ, ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿੱਥੇ ਜਿੱਥੇ ਹੈਗੀ ਆ ਸਾਡੀ ਤਲਾਸ਼ੀ ਕਰਾ ਕੇ ਸਾਡਾ ਮਨ ਮਤਲਬ ਸਾਨੂੰ ਸੰਤੁਸ਼ਟ ਕੀਤਾ ਜਾਵੇ ਜੀ।
ਮੇਨ ਗੱਲ ਇਹ ਹੈ ਵੀ ਤਲਾਸ਼ੀ ਕਰਾਈ ਜਾਵੇ।
ਤਲਾਸ਼ੀ ਕਰਾਈ ਜਾਵੇ ਜੀ।
ਕਿਸ ਚੀਜ਼ ਦੀ?
ਦੇਖੋ ਜੀ, ਚੀਜ਼ ਤਾਂ ਇਹਨਾਂ ਦੇ ਖੱਲ ਖੂੰਜੀ ਦੇਖਾਂਗੇ ਆਪਾਂ।
ਅੱਛਾ।
ਹੋ ਸਕਦਾ ਧਰਤੀ 'ਚ ਵੀ ਦੱਬਿਆ ਹੋ ਸਕਦਾ ਜੀ।
ਅੱਛਾ।
ਤੇ ਹੋ ਸਕਦਾ ਕਿਸੇ ਖੂੰਜ ਖੱਲ ਖੂੰਜੇ ਪਿਆ ਹੋਵੇ, ਹੋ ਸਕਦਾ ਕੋਠੀ ਏਸੀ ਹੋ ਸਕਦੇ ਆ, ਕੂਲਰ ਹੋ ਸਕਦੇ ਆ, ਟਰਾਲੀਆਂ ਦੇ ਵਿੱਢ ਹੋ ਸਕਦੇ ਆ ਤੇ ਟਰਾਲੀਆਂ ਦੇ ਗਾਡਰ ਹੋ ਸਕਦੇ ਆ, ਜਾਣੀ ਕਾਫੀ ਸਮਾਨ ਆ।
ਹੂੰ। ਇਹੋ ਜਿਹਾ ਅੱਛਾ। ਹੂੰ।
ਇਹ ਅਸੀਂ ਦਾਅਵਾ ਕਰਦੇ ਆ, ਸਾਨੂੰ ਸ਼ੱਕ ਆ ਵੀ ਕਾਫੀ ਵੱਡੀ ਗਿਣ- ਤਾਦਾਦ ਦੇ ਵਿੱਚ ਸਮਾਨ ਆ ਜਿਹੜਾ ਇੱਥੋਂ ਮਿਲੂਗਾ ਜੀ।
ਹੂੰ ਸ਼ੱਕ ਹੈ ਤੁਹਾਨੂੰ? ਹੂੰ।
ਦੇਖੋ, ਕ- ਅੱਜ ਕੰਮ ਦਾ ਟਾਈਮ ਆ, ਬਿਜਾਈ ਚੱਲ ਰਹੀ ਆ, ਸਾਰੇ ਲੋਕ ਕਿਸਾਨ ਜਿਹੜੇ ਅ, ਕੰਮਾਂ ਕਾਰਾਂ ਵਾਲੇ ਨੇ, ਪਰ ਕੰਮਕਾਰ ਛੱਡ ਕੇ ਅਸੀਂ ਇਸ ਸਮਾਨ ਦੀ ਰਾਖੀ ਕਿਉਂ ਬਹਿੰਦੇ ਜੇ ਸਾਨੂੰ ਯਕੀਨ ਨਾ ਹੁੰਦਾ?
ਹੂੰ। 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 ਹੂੰ।
ਸੋ ਸਾਨੂੰ ਜ- ਸਾਡੇ ਜਿਹੜੇ ਭਰੋਸੇਯੋਗ ਬੰਦਿਆਂ ਨੇ ਦੱਸਿਆ, ਉਹਨਾਂ ਤੇ ਯਕੀਨ ਆ ਕਿ ਵੱਡੀ ਤਾਦਾਦ ਦੇ ਵਿੱਚ ਸਮਾਨ ਆ।
ਹੂੰ। ਹੂੰ।
ਸੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ, ਸਾਨੂੰ ਤਲਾਸ਼ੀ ਦਵਾ ਦੇਣ ਬਾਈ, ਬਿਲਕੁਲ।
ਮੇਨ ਗੱਲ ਇਹਨਾਂ ਦੀ ਇਹ ਖੜੀ ਹੈ ਵੀ ਸਾਨੂੰ ਤ- ਤਲਾਸ਼ੀ ਦਵਾ ਦਿੱਤੀ ਜਾਵੇ, ਜੇ ਕਲੀ- ਜੇ ਇਹ ਜਗ੍ਹਾ ਫ੍ਰੀ ਹੈ, ਖਾਲੀ ਹੈ, ਤਾਂ ਸਾਨੂੰ ਤਲਾਸ਼ੀ ਕਰਾ ਦੇ, ਅਸੀਂ ਅ, ਮਤਲਬ ਅਸੀਂ ਅ, ਚਲੇ ਜਾਵਾਂਗੇ। ਇਹਨਾਂ ਦਾ ਇਹ ਕਹਿਣਾ, ਪਰ ਇਹਨਾਂ ਨੂੰ ਸ਼ੱਕ ਹੈ ਵੀ ਕੁਝ ਹੋ ਸਕਦਾ ਹੈ। ਇਹ ਕਹਿੰਦੇ ਵੀ ਸਾਨੂੰ ਪ- ਪਤਾ ਲੱਗਿਆ ਹੈ, ਇਹ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ ਵੀ ਇਹ ਕੀ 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 ਨਿਕਲਦਾ ਅੱਗੇ, ਇਹਦਾ ਸਿੱਟਾ ਕੀ ਨਿਕਲਦਾ। ਹੋਰ ਤੁਹਾਨੂੰ ਮ- ਮਤਲਬ ਕੀ ਲੱਗਦਾ ਕਿ ਹੋਰ ਵੀ ਅ, ਗੱਲਬਾਤ ਅੱਗੇ ਅ, ਜਿਹੜੇ ਆਪਣੇ ਕਿਸਾਨ ਜਥੇਬੰਦੀ ਹੈ, ਕੋਈ ਹੋਰ ਵੀ ਬੰਦੇ ਆ ਸਕਦੇ ਨੇ ਜਥੇਬੰਦੀ ਨਾਲ ਤੁਹਾਡੇ?
ਦੇਖੋ ਜੀ, ਅੱਜ ਤਾਂ ਅਸੀਂ ਸਿਰਫ ਛੋਟੀ ਗਿਣਤੀ ਦੇ ਵਿੱਚ ਇੱਕ ਇੱਕ ਦੋ ਦੋ ਪਿੰਡ ਦੇ ਵਿੱਚੋਂ ਬੰਦਿਆਂ ਨੂੰ ਸੁਨੇਹੇ ਲਾਏ ਸੀ।
ਠੀਕ ਹੈ।
ਲਗਭਗ ਦੋ ਢਾਈ ਸੌ ਬੰਦਾ ਜਿਹੜਾ ਅੱਜ ਦਿਨ ਨੂੰ ਆਇਆ ਸੀਗਾ, ਕਿਉਂਕਿ ਅਸੀਂ ਛੋਟੇ ਪੱਧਰ ਤੇ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕਰਨਾ ਚਾਹੁੰਦੇ ਸੀ।
ਠੀਕ ਹੈ। ਹੂੰ।
ਅਗਰ ਪ੍ਰਸ਼ਾਸਨ ਸਾਡਾ ਇਹ ਨਹੀਂ ਕੱਢਦਾ ਤਾਂ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ, ਇੱਥੇ ਵੱਡਾ ਪ੍ਰੋਟੈਸਟ ਵੀ ਕਰ ਸਕਦੇ ਹਾਂ, ਯਾਨੀ ਸਾਨੂੰ ਮਜਬੂਰਨ ਹੋ ਕੇ ਇੱਕ ਵੱਡਾ ਪ੍ਰੋਟੈਸਟ ਕਰਨਾ।
ਹੂੰ। ਹੂੰ।
ਕਿਸਾਨ ਯੂਨੀਅਨ ਨੇ ਕੀ ਕੰਪਲੇਂਟ ਦਿੱਤੀ ਹੈ?
ਹੁਣ ਤਾਂ ਕੋਈ ਕੰਪਲੇਂਟ ਨਹੀਂ
ਹੂੰ ਹੂੰ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ?
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹੂੰ
ਹਾਂਜੀ,
ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ?
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਆਏ ਸੀ।
ਅੱਛਾ ਜੀ, ਕੀ ਮੈਮ ਕੀ ਹੈ ਜੀ, ਪੂਰਾ ਡਿਟੇਲ ਚ ਦੱਸ ਦਿਓ।
ਜੀ ਉਹ ਚਲੋ ਜੀ ਠੀਕ, ਇਨਵੈਸਟੀਗੇਸ਼ਨ ਦੀਆਂ ਹੁੰਦੀਆਂ, ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਇਸ ਵੇਲੇ।
ਹੂੰ
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਆਏ ਹਾਂ।
ਠੀਕ ਹੈ ਜੀ।
ਇਹ ਕਿਸਾਨ ਇਹ ਕਹਿੰਦੇ ਨੇ ਵੀ ਇੱਥੇ ਜਿਹੜਾ ਅੱਗੇ ਸਮਾਨ ਇੱਥੇ ਦੱਬਿਆ ਹੈ।
ਨਹੀਂ ਨਹੀਂ, ਨਵੀਂ ਕੋਈ ਨਹੀਂ, ਫਿਲਹਾਲ ਨਵੀਂ।
ਸਾਡੇ ਨਾਲ ਇਸ ਵਕਤ ਜੁੜ ਚੁੱਕੇ ਨੇ ਨਾਭਾ ਕਮੇਟੀ ਦੇ ਕਾਰਜਸਾਧਕ ਅਫ਼ਸਰ, ਜਿਹਨਾਂ ਨੂੰ ਈਓ ਸਾਹਿਬ ਵੀ ਕਿਹਾ ਜਾਂਦਾ ਹੈ, ਗੁਰਚਰਨ ਸਿੰਘ ਗਿੱਲ ਜੀ। ਗਿੱਲ ਸਾਹਿਬ ਨੂੰ ਗਿਆ ਸਾਹਮਣੇ ਤੁਹਾਡੀ ਰਿਹਾਇਸ਼ ਪੈਂਦੀ ਹੈ, ਕੋਠੀ ਇਹ ਕਹਿ ਦਿੰਦੇ ਆ, ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਕਿਸਾਨਾਂ ਨੇ ਧਰਨਾ ਲਾਇਆ, ਉਹ ਕਹਿੰਦੇ ਸਾਨੂੰ ਸ਼ੱਕ ਹੈ ਜੀ ਉਰੇ ਸਮਾਨ ਹੋ ਸਕਦਾ ਜੀ ਕੁਝ ਵੀ, ਹਨਾ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਗੱਲ?
ਹਾਂਜੀ, ਧਰਨਾ ਜ਼ਰੂਰ ਲਾਇਆ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਸਾਡੇ ਕੋਲੇ ਅਸੀਂ ਬੁਲਾਇਆ ਵੀ ਸੀਗਾ ਐਸ ਐਚ ਓ ਸਾਹਿਬ ਦੀ ਹਾਜ਼ਰੀ ਦੇ ਵਿੱਚ।
ਠੀਕ ਹੈ।
ਉਹ ਗੱਲ ਇਹੀ ਕਹਿ ਕੇ ਗਏ ਨੇ ਵੀ ਉਰੇ ਕੁਛ ਸਮਾਨ ਦੱਬਿਆ ਹੋਇਆ ਸਾਡਾ, ਜਿਹੜਾ ਟਰਾਲੀਆਂ ਦਾ ਸਮਾਨ ਹੈ ਜਾਂ ਹੋਰ ਵੀ ਉਰੇ ਦੱਬਿਆ ਹੋਇਆ, ਸਾਨੂੰ ਸ਼ੱਕ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਸ਼ੱਕ ਕਹਿੰਦੇ ਨੇ ਕਿ ਅ, ਤੁਸੀਂ ਉਸ ਕੋਠੀ ਦੇ ਵਿੱਚ ਰਹਿੰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਉੱਥੇ ਕਦੇ ਨਹੀਂ ਰਿਹਾ।
ਠੀਕ ਹੈ।
ਹਾਂਜੀ, ਮੇਰਾ ਉਰੋਂ ਅੱਠ ਕਿਲੋਮੀਟਰ ਦੂਰ ਪਿੰਡ ਹੈ ਜੀ, ਮੈਂ ਹਰ ਰੋਜ਼ ਆਪਣੇ ਪਿੰਡ ਜਾਂਦਾ।
ਹੂੰ। ਹਰ ਰੋਜ਼ ਤੁਸੀਂ ਪਿੰਡ ਜਾਂਦੇ ਹੋ। ਫਿਰ ਜਿਹੜੇ ਸ਼- ਤੁਹਾਡੀ ਜਿਹੜੀ ਸਰਕਾਰੀ ਬਿਲਡਿੰਗ ਹੈ?
ਹਾਂਜੀ। ਹਾਂਜੀ, ਇਹਨੂੰ ਸਰਕਾਰੀ ਬਿਲਡਿੰਗ ਦਾ ਪਾਰਟ ਹੀ ਕਹਾਂਗੇ ਜੀ।
ਹਾਂਜੀ, ਕਮੇਟੀ ਦਾ ਵੀ ਪਾਰਟ ਕਹਿ ਲਾਂਗੇ।
ਹਾਂਜੀ
ਤੁਹਾਡੀ ਕਿ ਜ- ਬ- ਸਰਕਾਰੀ ਬਿਲਡਿੰਗ ਹੈ, ਕਿਸ ਤਰ੍ਹਾਂ ਇਸ ਤਰ੍ਹਾਂ ਹੋ ਸਕਦਾ ਹੈ ਵੀ ਉਹ ਉਹਦੇ ਵਿੱਚ ਪੱਟਿਆ ਜਾਵੇ ਕਿ ਇਨਵੈਸਟੀਗੇਸ਼ਨ ਹੁੰਦੀ ਹੈ, ਜਾਂਚ ਹੋਊ, ਕੋਈ ਐਫ ਆਈ ਆਰ ਲਾਂਚ ਹੋਊ ਜਾਂ ਫਿਰ ਕਿਸੇ ਤਰ੍ਹਾਂ ਇਹ ਕਿੱਥੇ ਤੱਕ ਹੋ ਸਕਦਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਪਤਾ ਕੀ ਹੈ, ਸਰਕਾਰੀ ਬਿਲਡਿੰਗ ਹੈ, ਸਰਕਾਰ ਦੀ ਪ੍ਰੋਪਰਟੀ ਹੈ, ਉਹਦੇ ਵਿੱਚ ਇੱਦਾਂ ਤਾਂ ਮੈਂ ਪੱਟਣ ਦੀ ਇਜਾਜ਼ਤ ਦੇ ਨਹੀਂ ਸਕਦਾ।
ਹੂੰ। ਹੂੰ। ਠੀਕ ਹੈ ਜੀ। ਠੀਕ ਹੈ।
ਕੋਈ ਇਨਵੈਸਟੀਗੇਸ਼ਨ ਏਜੰਸੀ ਹੈ, ਜਿਵੇਂ ਕੋਈ ਸੀ ਆਈ ਏ ਜਾਂ ਕੋਤਵਾਲੀ, ਉਹ- ਉਹ ਸਦਰ ਥਾਣਾ, ਉਹ ਆ ਕੇ ਮੈਨੂੰ ਕੋਈ ਵਿੱਚ ਇਨਵੋਲਵ ਕਰਨ ਇਨਵੈਸਟੀਗੇਸ਼ਨ ਦੇ, ਕਹਿਣ ਵੀ ਇਹ ਪੱਟਣਾ ਆਪਾਂ ਨੇ, ਤਾਂ ਮੈਂ ਕੋਈ ਗੱਲ ਨਹੀਂ, ਕੋਆਪਰੇਟ ਕਰਨ ਨੂੰ ਤਿਆਰ ਹਾਂ ਕਿਸਾਨ ਯੂਨੀਅਨ ਦੇ ਨਾਲ ਵੀ ਤੇ ਪ੍ਰਸ਼ਾਸਨ ਦੇ ਨਾਲ ਵੀ।
ਹੂੰ। ਹੂੰ। ਹੂੰ ਹੂੰ। ਠੀਕ। ਠੀਕ ਹੈ ਠੀਕ ਹੈ।
ਮੈਂ ਗੱਲ ਕਰਨਾ ਚਾਹੁੰਦਾ ਕਿ ਪਹਿਲਾ ਪਰਚਾ ਹੋਇਆ, ਅਸੀਂ ਮਾਣਯੋਗ ਅਦਾਲਤ ਦੇ ਮੂਹਰੇ ਬੇਲ ਲਾਈ ਤਾਂ ਅਦਾਲਤ ਨੇ ਸਾਨੂੰ ਬੇਲ ਦਿੱਤੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਸ ਤੋਂ ਬਾਅਦ ਨਾਭਾ ਨਿਵਾਸੀਓ, ਸਾਡੇ ਨਾਲ ਸਭ ਤੋਂ ਵੱਡਾ ਧੱਕਾ ਉਦੋਂ ਹੋਇਆ ਜਦੋਂ ਟਰਾਲੀ ਕੋਈ ਸੁਨਸਾਨ ਜਗ੍ਹਾ ਦੇ ਵਿੱਚ ਭਾਦਸੋਂ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਪਾਈ ਗਈ ਤੇ ਉਸ ਤੋਂ ਬਾਅਦ ਉਹਦਾ ਪਰਚਾ ਵੀ ਧਰਨਾ ਲੱਗਣ ਤੋਂ ਬਾਅਦ ਡੀਐਸਪੀ ਮੈਡਮ ਦੇ ਦਫ਼ਤਰ ਦੇ ਅੱਗੇ ਧਰਨਾ ਲੱਗਿਆ ਤੇ ਪਰਚਾ ਫੇਰ ਸਾਡੇ ਤੇ ਹੋਇਆ। ਤੇ ਸਾਨੂੰ ਮਾਣਯੋਗ ਅਦਾਲਤ ਤੇ ਫੇਰ ਵਿਸ਼ਵਾਸ ਸੀ, ਪੰਜਾਬ ਪੁਲਿਸ ਤੇ ਵਿਸ਼ਵਾਸ ਸੀ, ਉਸ ਪਰਚੇ ਦੇ ਵਿੱਚ ਵੀ ਜਿਹੜੀ ਹੈ ਸਾਨੂੰ ਮਾਣਯੋਗ ਅਦਾਲਤ ਨੇ ਬੇਲ ਦਿੱਤੀ, ਕਿਉਂਕਿ ਨਾ ਬਰਾਮਦਗੀ ਸੀ ਤੇ ਨਾ ਕੋਈ ਐਵੀਡੈਂਸ ਸੀ। ਟਰਾਲੀ ਕੌਣ ਖੜਾ ਕੇ ਆਇਆ ਸਾਨੂੰ ਨਾ ਸਾਨੂੰ ਪਤਾ ਹੈ। ਤੇ ਇਹ ਗੱਲ ਇਹ ਆ ਵੀ ਨਗਰ ਕੌਂਸਲ ਨਾਭਾ ਦੇ ਵਿੱਚ ਕਹਿੰਦੇ ਕਿਸਾਨ ਯੂਨੀਅਨ ਵੱਲੋਂ ਕਿਹਾ ਜਾ ਰਿਹਾ ਕਿ ਉੱਥੋਂ ਚੋਰੀ ਹੋਇਆ ਸਮਾਨ ਕੋਈ ਪਿਆ ਹੈ। ਅਸੀਂ ਤਿੰਨ ਮਹੀਨੇ ਤੋਂ ਲਗਾਤਾਰ ਛੁੱਟੀ ਤੇ ਆ, ਕੀ ਸਾਡੀ ਜ਼ਿੰਮੇਵਾਰੀ ਹੈ ਨਗਰ ਕੌਂਸਲ ਦੇ ਵਿੱਚ ਵੀ ਅਸੀਂ ਉਹ ਤਿੰਨ ਮਹੀਨੇ ਦੇ ਵਿੱਚ ਆ ਕੇ ਰਾਖੀ ਕਰਦੇ? ਇੱਕੋ ਪਬਲਿਕ ਪਲੇਸ ਹੈ ਨਗਰ ਕੌਂਸਲ, ਕਿਸੇ ਦਾ ਪ੍ਰਾਈਵੇਟ ਘਰ ਨਹੀਂ ਹੈਗਾ। ਉਹ ਕੋਈ ਮੇਰੀ ਕੋਠੀ ਨਹੀਂ ਸੀ, ਉੱਥੇ ਵਰਕਸ਼ਾਪ ਸੀ ਨਗਰ ਕੌਂਸਲ ਨਾਭਾ ਦੀ। ਸਾਰੀ ਨਗਰ ਕੌਂਸਲ ਨਾਭਾ ਦੀ ਮਸ਼ੀਨਰੀ ਖੜਦੀ ਸੀ। ਨਗਰ ਕੌਂਸਲ ਨਾਭਾ ਦੇ ਸਾਰੇ ਸਫਾਈ ਕਰਮਚਾਰੀ ਉੱਥੇ ਬੈਠਦੇ ਨੇ, ਆਪਣਾ ਲੰਚ ਟਾਈਮ ਕਰਦੇ ਨੇ, ਰੋਟੀ ਖਾਂਦੇ ਨੇ, ਉੱਥੋਂ ਹੀ ਕੰਮ ਤੇ ਜਾਂਦੇ ਨੇ ਤੇ ਉੱਥੇ ਹੀ ਕੰਮ ਤੇ ਆਉਂਦੇ ਨੇ। ਤਾਂ ਸਾਡੀ ਲਾਇਬਿਲਟੀ ਕਿਵੇਂ ਹੋਗੀ? ਤਿੰਨ ਮਹੀਨੇ ਛੁੱਟੀ ਤੋਂ ਬਾਅਦ ਵੀ ਅਸੀਂ ਜ਼ਿੰਮੇਵਾਰ ਹਾਂ। ਮੈਂ ਪੂਰਾ ਦਾ ਪੂਰਾ।